ਮੈਂ ਉਹਨਾਂ ਨੂੰ ਸਾਫ਼ ਹੀ ਗੱਲ ਕਹਿਣਾ ਵੀ ਡੋਗ ਮੇਰੇ ਨਾਲ ਰਹੂਗਾ, ਤੁਸੀਂ ਕੰਮ ਕਰਾਉਣਾ ਕਰਾਓ, ਨਹੀਂ ਤਾਂ ਤੁਸੀਂ ਬੰਦਾ ਦੂਜਾ ਦੇਖ ਲਓ, ਕੋਈ ਉਹਨਾਂ ਦਾ ਇਤਰਾਜ਼ ਨਹੀਂ ਹੈਗਾ। ਇੱਕ ਦਿਨ ਠੰਡੀ ਹਵਾ ਚੱਲਦੀ ਸੀਗੀ, ਮੈਂ ਇਸੇ ਫੁੱਟਪਾਥ ਦੇ ਉੱਤੇ ਮੈਂ ਸੋ ਗਿਆ ਤੇ ਦੋ ਜਾਨਵਰ ਮੇਰੇ ਸਰ ਦੇ ਕੋਲੇ ਬੈਠੇ, ਦੋ ਮੇਰੇ ਪੈਰਾਂ ਕੋਲੇ ਬੈਠੇ, ਦੋ ਮੇਰੇ ਅੰਦਰ ਬੈਠੇ, ਇੱਕ ਮੇਰਾ ਬਾਹਰ ਬੈਠਿਆ। ਉਧਰ ਵੀ ਗੇਟ ਹੈਗਾ ਵਾ, ਉਹ ਦੋਨੇ ਖੁੱਲੇ ਗੇਟ। ਉਹ ਜਦੋਂ ਮੈਂ ਉੱਠਿਆ, ਉੱਠਣ ਤੋਂ ਬਾਅਦ ਮੈਂ ਦੇਖਿਆ ਤਾਂ ਮੈਂ ਰੂਹ ਬਹੁਤ ਖੁਸ਼ ਹੋਈ ਇਸ ਚੀਜ਼ ਨੂੰ ਦੇਖ ਕੇ ਕਿ ਦੇਖ ਯਾਰ ਦੀਪਕ, ਤੂੰ ਇਕੱਲਾ ਬੇਹੋਸ਼ ਹੋ ਕੇ ਤੂੰ ਸੋ ਗਿਆ ਠੰਡੀ ਹਵਾ ਦੀ ਲਹਿਰ ਦੇ ਵਿੱਚ ਤੇ ਘਰ ਤੇਰੇ ਦੋਨੇ ਖੁੱਲੇ ਪਏ। ਚਲੋ ਪਰਮਾਤਮਾ ਦੇ ਘਰੇ ਦੇਰ ਆਂਦੇ ਨਹੀਂ, ਮੈਂ ਤਾਂ ਇਹ ਕਹਿੰਦਾ ਪਰਮਾਤਮਾ ਨੂੰ ਕਿ ਪਰਮਾਤਮਾ ਜੇ ਇਹੋ ਜਿਹੇ ਇਨਸਾਨ ਹੁੰਦੇ ਨਾ, ਪਹਿਲੀ ਗੱਲ ਤਾਂ ਤੂੰ ਐਸੀ ਕੋਕੀ ਨਾ ਭਰ। ਹਾਂਜੀ ਹਾਂਜੀ, ਸਾਰੇ ਮੇਰੇ ਨਾਲ ਰਾਤ ਨੂੰ ਸੌਂਦੇ ਆ, ਸਿਰਫ ਇੱਕ ਦੋ ਜਾਨਵਰ ਆ ਜਿਹੜੇ ਬਾਹਰ ਪੈ ਜਾਂਦੇ, ਬਾਕੀ ਤਾਂ ਸਾਰੇ ਚਾਰ ਪੰਜ ਜਾਨਵਰ ਅੰਦਰ ਮੇਰੇ ਨਾਲ ਸੋ ਜਾਂਦੇ। ਪਰ ਕਿਸੇ ਦੇ ਜਜ਼ਬਾਤਾਂ ਨਾਲ, ਕਿਸੇ ਦੇ ਦਿਲ ਨਾਲ ਇੱਦਾਂ ਨਹੀਂ ਖੇਡਣਾ ਚਾਹੀਦਾ। ਜੇ ਤੁਸੀਂ ਕਰਨਾ ਹੀ ਹੈ, ਤੁਹਾਡੇ ਇੰਨਾ ਦਮ ਹੈਗਾ, ਤੁਸੀਂ ਸਾਹਮਣੇ ਆਓ, ਸਾਹਮਣੇ ਆ ਕੇ ਬੰਦੇ ਨਾਲ ਬੰਦਾ ਟੱਕਰੋ, ਫਿਰ ਤਾਂ ਮੈਂ ਕਹਿੰਦਾ ਕਿ ਹਾਂ ਵੀ ਬੰਦੇ ਨਾਲ ਬੰਦਾ ਟੱਕਰਿਆ ਵਾ। ਸ਼ੱਕ ਔਰ ਵਹਿਮ ਦਾ ਕੋਈ ਇਲਾਜ ਨਹੀਂ ਹੈਗਾ, ਇਸ ਕਰਕੇ ਮੈਂ ਸ਼ੱਕ ਔਰ ਵਹਿਮ ਨਹੀਂ ਕਰ ਸਕਦਾ ਕਿਸੇ ਤੇ ਵੀ। ਚਾਹੇ ਫੈਮਿਲੀ 'ਚ ਜਾਵਾਂ, ਚਾਹੇ ਵਿਆਹ ਸ਼ਾਦੀ 'ਚ ਜਾਵਾਂ, ਚਾਹੇ ਮੈਂ ਮਰਗ 'ਤੇ ਜਾਵਾਂ, ਜਿੱਥੇ ਵੀ ਜਾਵਾਂ ਮਰਜੀ, ਪਰ ਮੇਰੇ ਨਾਲ ਜਾਊਗਾ।
ਅੱਛਾ। ਪਰ ਕਿਤੇ ਨਾ ਕਿਤੇ ਵਹਿਮ ਲੋਕਾਂ ਵੱਲੋਂ ਕੀਤੇ ਜਾਂਦੇ ਨੇ।
ਫਿਰ ਆਪਾਂ ਬੰਦਾ ਛੱਡ ਦਈਦਾ ਜੀ, ਉਹ ਦੂਰ ਹੋ ਜਾਈਦਾ ਉਹ ਤੋਂ।
ਅੱਛਾ, ਜਿੰਨੇ ਵੀ ਇਹ ਡੌਗ ਨੇ, ਸਟਰੀਟ ਡੌਗ ਨੇ, ਸਾਰਿਆਂ ਨੂੰ ਆਪਣੇ ਪੁੱਤਾਂ ਵਾਂਗੂ ਪਾਲ ਰਹੇ ਹੋ?
ਹਾਂਜੀ, ਸਾਰਿਆਂ ਨੂੰ ਪਾਲੀ ਦਾ। ਦੇਖੋ, ਹੱਥ ਜੋੜ ਕੇ ਬੇਨਤੀ ਆ, ਠੀਕ ਆ, ਜਿੰਨੇ ਵੀ ਜਾਨਵਰ ਨੇ, ਠੀਕ ਆ, ਤੁਸੀਂ ਇਹਨਾਂ ਦੀ ਰਕਸ਼ਾ ਕਰੋ ਜਾਂ ਤੁਸੀਂ ਕਾਹਨੂੰ ਇਹਨਾਂ ਨੂੰ ਮਾਰਦੇ ਹੋ? ਯਾਰ ਦੋਸਤ ਆਉਂਦੇ ਆ, ਠੀਕ ਹੈ, ਯਾਰ ਦੋਸਤ ਆ ਕੇ ਮੈਨੂੰ ਕਹਿੰਦੇ ਆ ਜਾਨਵਰ ਇੱਥੇ ਬੈਠਾ, ਉੱਥੇ ਬੈਠਾ। ਮੈਂ ਕਹਿੰਦਾ ਭਰਾਵਾ ਤੁਸੀਂ ਬੈਠਣਾ ਬੈਠਣਾ ਤਾਂ ਤੁਸੀਂ ਬਾਹਰ ਹੋਇਓ, ਇਹ ਇੱਥੇ ਹੀ ਬੈਠਣਗੇ। ਤੁਸੀਂ ਇੱਥੇ ਵੱਟਾ ਵੀ ਮਾਰਦੇ ਹੋ, ਗੱਡੀਆਂ ਵੀ ਚੜਾ ਦਿੰਦੇ ਹੋ ਤੇ ਕਦੀ ਗਰਮ ਪਾਣੀ ਸਿੱਟ ਦਿੰਦੇ ਹੋ, ਕੋਈ ਤੇਜ਼ਾਬ ਸਿੱਟ ਦਿੰਦੇ ਹੋ, ਕੋਈ ਜ਼ਹਿਰ ਦੇ ਕੇ ਬੱਚਿਆਂ ਨੂੰ ਮਾਰ ਦਿੰਦੇ ਹੋ, ਕੋਈ ਲਾਇਨਰ ਤੇ ਸਿੱਟ ਦਿੰਦੇ ਆ, ਕੋਈ ਕੁਛ ਕਰਦੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇੱਦਾਂ ਨਾ ਕਰਿਆ ਕਰੋ। ਜ਼ਿੰਦਗੀ ਤਾਂ ਖੈਰ ਪਰਮਾਤਮਾ ਨੇ ਦੇਣੀ ਹੈ, ਜਿੱਦਾਂ ਦੀ ਵੀ ਦੇਣੀ ਆ, ਠੀਕ ਹੈ ਨਾ, ਰੁੱਖੀ ਸੁੱਖੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਨੇ ਇਨਸਾਨੀ ਰਿਸ਼ਤੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਮੂੰਹ ਨਾਲ ਕਹਿ ਕੇ ਜਾਂ ਫਿਰ ਆਪਸ ਦੇ ਵਿੱਚ ਬਾਤਚੀਤ ਕਰਕੇ ਵੀ ਬਣਾਏ ਜਾਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੇ ਸ਼ਖਸ ਕੋਲ ਲੈ ਕੇ ਚੱਲੇ ਆ ਜਿਹਦਾ ਰਿਸ਼ਤਾ ਬੇਜ਼ੁਬਾਨਾਂ ਨਾਲ ਆ, ਜੋ ਕਿ ਡੌਗ ਸੇਵਾ ਜਿਹੜੀ ਕਰ ਰਹੇ ਆ, ਸਟਰੀਟ ਡੌਗ ਸੇਵਾ ਕਰ ਰਹੇ ਨੇ। ਇਹਨਾਂ ਕੋਲ ਇੱਕ ਨਹੀਂ ਹੈਗੇ, ਬਹੁਤ ਜ਼ਿਆਦਾ ਡੌਗਸ ਨੇ। ਤੇ ਇਸ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਦੇ ਪਾਲੇ ਹੋਏ ਕੁੱਤਿਆਂ ਨੂੰ, ਯਾਨੀ ਕਿ ਐਨੀਮਲਸ ਨੂੰ, ਲੋਕ ਜਿਹੜੇ ਚੁਰਾ ਵੀ ਲੈਂਦੇ ਨੇ। ਅੱਛਾ ਭਾਜੀ, ਇਹ ਦੱਸੋ ਕਿੰਨੇ ਸਾਲ ਤੋਂ ਤੁਸੀਂ ਜਿਹੜੇ ਆ ਡੌਗ ਸੇਵਾ ਕਰ ਰਹੇ ਹੋ?
ਮੈਂ ਬਚਪਨ ਤੋਂ ਹੀ ਲੱਗਿਆ ਹੋਇਆ ਜੀ।
ਬਚਪਨ ਤੋਂ ਲੱਗੇ ਤੇ ਅੱਜ ਤੱਕ ਕਿੰਨੇ ਡੌਗਸ ਨੂੰ ਤੁਸੀਂ ਜਿਹੜਾ ਪਾਲ ਪੋਸ ਕੇ ਵੱਡਾ ਕਰ ਚੁੱਕੇ ਹੋ ਤੇ ਆਪਣੇ ਨਾਲ ਰੱਖਦੇ ਹੋ?
ਬਚਪਨ ਤੋਂ ਹੀ ਹੈ। ਮੇਰੇ ਹਿਸਾਬ ਨਾਲ ਤਾਂ ਮੇਰੀ ਗਿਣਤੀ ਦੇ ਵਿੱਚ ਹੈ ਨਹੀਂ ਗੇ। ਤੁਹਾਨੂੰ ਮੈਂ ਕਹਿ ਦਵਾਂ ਕਿ ਹਾਂ ਵੀ ਕਈ ਜਾਨਵਰ ਪਾਲੇ ਆ ਮੈਂ, ਘੁਮਾਏ ਆ, ਫਿਰੇ ਆ, ਠੀਕ ਹੈ, ਅਤੇ ਕਈ ਮੈਂ ਆਪਣੇ ਹੱਥੀਂ ਦਫਨ ਵੀ ਕੀਤੇ ਆ ਜਿਨ੍ਹਾਂ ਨੂੰ, ਠੀਕ ਆ ਜੀ।
ਜੀ।
ਅਤੇ ਅਗਰ ਜੇ ਮੈਂ ਕਹਿ ਦੇਵਾਂ ਕਿ ਹਾਂ ਵੀ ਉੱਦਾਂ ਤਾਂ ਜਾਣੀ ਕਿ ਮੰਨ ਕੇ ਚੱਲੋ ਅਗਰ ਆਪਣੀ ਹੋਸ਼ ਦੇ ਵਿੱਚ ਅਤੇ 7-8 ਜਾਨਵਰ ਤਾਂ ਨੋਰਮਲ ਗੱਲ ਆ ਮੈਂ ਪਾਲ ਚੁੱਕਿਆ ਮੈਂ ਇਹਨਾਂ ਨਾਲ, ਆਪਣੇ ਹੱਥੀਂ ਪਾਲ ਚੁੱਕਿਆ ਵਾਂ।
ਹੂੰ। ਅੱਛਾ।
ਔਰ ਅੱਜ ਤੱਕ ਮੇਰਾ ਜਾਨਵਰ ਕੋਈ ਵੀ ਯਾਨੀ ਕਿ 7-8 ਜਾਨਵਰਾਂ 'ਚੋਂ ਕਦੀ ਚੋਰੀ ਨਹੀਂ ਹੋਇਆ।
ਅੱਛਾ। ਹੂੰ।
ਇੱਕ ਇਹ ਪਹਿਲਾ ਜਾਨਵਰ ਸੀਗਾ ਜਿਹੜਾ ਇਹ ਚੋਰੀ ਹੋਇਆ ਵਾ।
ਭਾਜੀ, ਕਿਉਂ ਚੁਰਾਇਆ ਗਿਆ, ਕਾਰਨ ਪਤਾ ਲੱਗਿਆ ਕੁਛ?
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਕਿਉਂ ਚੋਰੀ ਕੀਤਾ ਵਾ, ਠੀਕ ਆ ਜੀ।
ਹੂੰ।
ਇਹ ਚੋਰੀ ਕੀਤਾ ਵਾ, ਮੈਨੂੰ ਇੰਨਾ ਕੁ ਪਤਾ ਵਾ ਕਿ ਚੋਰੀ ਹੋਇਆ ਵਾ ਇਹ, ਬਸ। ਬਾਕੀ ਇਹ ਮੈਂ ਗੱਲ ਕਹਿਣਾ ਚਾਹੂੰਗਾ ਬਈ ਤੁਸੀਂ ਇੱਦਾਂ ਨਾ ਕਰਿਆ ਕਰੋ। ਅਤੇ ਬਾਕੀ ਬੇਜ਼ੁਬਾਨਾਂ ਤੋਂ ਕਈ ਵਾਰੀ ਮੈਂ ਹੁਣ, ਠੀਕ ਆ, ਗੱਡੀ ਚਾੜ੍ਹ ਦਿੰਦੇ ਆ ਕਈ ਬੇਜ਼ੁਬਾਨਾਂ ਨੂੰ ਮਾਰ ਦਿੰਦੇ। ਉਹ ਦੇਖੋ ਇੱਕ ਉਹ ਜਾਨਵਰ ਬੈਠਾ ਵਾ, ਠੀਕ ਆ, ਉਹਦੇ ਵੀ ਕਿਸੇ ਨੇ ਕੋਈ ਤਿੱਖੀ ਵਾਰ ਕੀਤਾ।
ਹੂੰ।
ਇੱਕ ਆਹ ਕੁੱਤੀ ਹੈ, ਇਹ 'ਤੇ ਵੀ ਕਿਸੇ ਨੇ ਤਿੱਖਾ ਵਾਰ ਕੀਤਾ, ਇਹਦੀ ਵੀ ਲੱਤ 'ਤੇ ਕੋਈ ਬੰਦਾ ਗੱਡੀ ਚਾੜ੍ਹ ਗਿਆ ਸੀਗਾ, ਠੀਕ ਆ। ਅਤੇ ਇੱਕ ਹੋਰ ਜਾਨਵਰ ਹੋਰ ਆ, ਉਹਦੀ ਵੀ ਕੋਈ ਬੰਦਾ ਲੱਤ 'ਤੇ ਗੱਡੀ ਚੜ੍ਹ ਗਈ।
ਅੱਛਾ ਭਾਜੀ, ਇਹਨਾਂ ਨੂੰ ਆਪਣੇ ਨਾਲ ਹੀ ਰੱਖਦੇ ਹੋ?
ਹਾਂਜੀ, ਇਹ ਡੋਗ ਮੇਰੇ ਨਾਲ ਕੰਮ 'ਤੇ ਹੁੰਦਾ ਵਾ, ਬਾਕੀ ਇਹ ਸਾਰੇ ਘਰੇ ਰਹਿੰਦੇ ਆ।
ਅੱਛਾ। ਕਿਆ ਬਾਤ ਹੈ। ਅੱਛਾ, ਕਿੱਥੇ ਕਿੱਥੇ ਲੈ ਕੇ ਜਾਂਦੇ ਹੋ ਇਹਨਾਂ ਨੂੰ?
ਇਹ ਮੈਨੂੰ ਜਿੱਥੇ ਵੀ ਕੰਮ ਮਿਲ ਜਾਂਦਾ, ਮੈਨੂੰ ਉੱਥੇ ਜਾਣਾ ਪੈਂਦਾ।
ਅੱਛਾ, ਨਾਲ ਲੈ ਕੇ ਜਾਂਦੇ ਹੋ। ਕੋਈ ਮਤਲਬ ਇਦਾਂ ਤਾਂ ਨਹੀਂ ਕਹਿੰਦਾ ਵੀ ਇਹ ਨਾਲ ਜਾਨਵਰ ਨੂੰ ਲੈ ਕੇ ਘੁੰਮ ਰਿਹਾ ਹੈ ਜਾਂ?
ਹਾਂ, ਨਾਲ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਕਈ ਬੰਦੇ ਮੈਨੂੰ ਮਿਲ ਜਾਂਦੇ ਆ ਜਿਹੜੇ ਮੈਨੂੰ ਕਹਿ ਦਿੰਦੇ ਕਿ ਵੀ ਡੋਗ ਤੁਸੀਂ ਰੱਖਿਆ ਹੋਇਆ ਵਾ, ਡੋਗ ਨੂੰ ਬਾਹਰ ਬੰਨੋ ਜਾਂ ਤੁਸੀਂ ਨਹੀਂ ਆਉਣਾ, ਯਾਨੀ ਕਿ ਮੈਂ ਕੰਮ ਉਦੋਂ ਕਰਾਉਂਗਾ।
ਹੂੰ।
ਮੈਂ ਉਹਨਾਂ ਨੂੰ ਸਾਫ਼ ਹੀ ਗੱਲ ਕਹਿੰਦਾ ਵੀ ਡੋਗ ਮੇਰੇ ਨਾਲ ਰਹੂਗਾ, ਤੁਸੀਂ ਕੰਮ ਕਰਾਉਣਾ ਕਰਾਓ, ਨਹੀਂ ਤਾਂ ਤੁਸੀਂ ਬੰਦਾ ਦੂਜਾ ਦੇਖ ਲਓ, ਕੋਈ ਉਹਨਾਂ ਦਾ ਇਤਰਾਜ਼ ਨਹੀਂ ਹੈਗਾ।
ਕਿਆ ਬਾਤ।
ਇਸ ਕਰਕੇ ਕਈ ਤਾਂ ਕੰਮ ਐਸੇ ਹੁੰਦੇ ਜਿਹੜੇ ਮੈਨੂੰ ਛੱਡਣੇ ਪੈ ਜਾਂਦੇ ਆ, ਇੰਨਾ ਕਰਕੇ ਛੱਡਣਾ ਪੈਂਦਾ।
ਅੱਛਾ, ਇਹਨਾਂ ਕਰਕੇ ਕੰਮ ਵੀ ਛੱਡ ਦਿੰਦੇ। ਅੱਛਾ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਘਰ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ। ਮੇਰੇ ਮੰਮੀ ਐਕਸਪਾਇਰ ਨੇ, ਡੈਡੀ ਐਕਸਪਾਇਰ ਨੇ, ਬ੍ਰਦਰ ਸਿਸਟਰ ਦੋਨੇ ਮੇਰੇ ਤੋਂ ਛੋਟੇ ਨੇ ਅਤੇ ਉਹ ਦੋਨੇ ਮੈਰਿਜ ਕਰਕੇ ਆਪਣਾ ਫੈਮਿਲੀ 'ਚ ਰਹਿੰਦੇ ਨੇ।
ਹਾਂ। ਤੇ ਤੁਸੀਂ ਇਕੱਲੇ ਹੀ ਹੋ?
ਮੈਂ ਇਕੱਲਾ ਹੀ ਰਹਿੰਦਾ।
ਤੇ ਤੁਹਾਡਾ ਮਨ ਨਹੀਂ ਕਰਦਾ ਕਿ ਆਪਣਾ ਪਰਿਵਾਰ ਹੋਵੇ, ਮੈਂ ਵੀ ਇੱਕ ਫੈਮਿਲੀ ਜਿਹੜੀ ਆ ਵਸਾਵਾਂ?
ਦੇਖੋ, ਕਰਦਾ ਤਾਂ ਹਰ ਬੰਦੇ ਦਾ ਦਿਲ ਹੈ ਨਾ, ਪਰ ਜਿੱਦਾਂ ਦੀ ਹੁਣ ਅੱਜ ਦੀ ਨੌਲੇਜ ਦੇਖ ਰਹੇ ਹੋ ਤੁਸੀਂ ਦੁਨੀਆ ਦੇ ਵਿੱਚ ਕੀ ਕੁਛ ਹੋ ਰਿਹਾ ਵਾ, ਅਤੇ ਇਹ ਪੈਸੇ ਦੀ ਕਰਾਮਾਤੀ ਨਾਲ, ਜਿਵੇਂ ਕਹਿੰਦੇ ਪੈਸਾ ਹੁੰਦਾ ਨਾ, ਪੈਸਾ ਮਾਂ ਭੈਣ ਭਰਾ ਸਭ ਕੁਝ ਦੂਰ ਕਰੀ ਜਾਂਦਾ ਪਿਆ ਵਾ।
ਹੂੰ।
ਅਤੇ ਇਸ ਕਰਕੇ ਮੈਨੂੰ ਇਹ ਚੀਜ਼ ਨਾਲ ਹੈਗਾ ਲਗਾਓ, ਮੈਂ ਨਹੀਂ ਕਹਿੰਦਾ ਕਿ ਨਹੀਂ ਹੈਗਾ, ਹੈਗਾ ਲਗਾਓ, ਪਰ ਮੈਂ ਇਹ ਚਾਹੁੰਦਾ, ਪਰਮਾਤਮਾ ਤੋਂ ਇਹ ਮੰਗਦਾ ਕਿ ਪਰਮਾਤਮਾ ਸਾਰਿਆਂ ਨੂੰ ਦੇ, ਪਰ ਉਹਨਾਂ ਕੁ ਦੇ ਜਿੰਨਾ ਕੁ ਉਹਨਾਂ ਨੂੰ ਲੋੜ ਹੈਗੀ ਆ। ਉਹ ਤੋਂ ਵੱਧ ਦੇਣਾ, ਠੀਕ ਆ, ਤਾਂ ਉਹ ਆਪਣੇ ਮਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਭੁੱਲ ਜਾਂਦੇ ਆ।
ਬਿਲਕੁਲ। ਜੀ। ਅੱਛਾ, ਕਿੱਥੇ ਰਹਿੰਦੇ ਹੋ?
ਮੈਂ ਆਹ ਜਗ੍ਹਾ 'ਤੇ ਰੈਂਟ 'ਤੇ ਰਹਿੰਦਾ ਮੈਂ।
ਅੱਛਾ, ਰੈਂਟ ਤੇ, ਇਸ ਰੋਡ ਦੇ ਕਿਨਾਰੇ ਤੁਸੀਂ ਰੈਂਟ ਤੇ ਰਹਿੰਦੇ ਹੋ। ਅੱਛਾ, ਇਹਨਾਂ ਨੂੰ ਵੀ ਨਾਲ ਰੱਖਦੇ ਹੋ, ਨਾਲ ਹੀ ਸਮਾਂ?
ਇਹ ਨਾਲ, ਹਾਂਜੀ ਹਾਂਜੀ, ਸਾਰੇ ਮੇਰੇ ਨਾਲ ਰਾਤ ਨੂੰ ਸੌਂਦੇ ਆ। ਸਿਰਫ ਇੱਕ ਦੋ ਜਾਨਵਰ ਆ ਜਿਹੜੇ ਬਾਹਰ ਪੈ ਜਾਂਦੇ ਆ, ਬਾਕੀ ਤਾਂ ਸਾਰੇ 4-5 ਜਾਨਵਰ ਅੰਦਰ ਮੇਰੇ ਨਾਲ ਸੋ ਜਾਂਦੇ ਆ।
ਅੱਛਾ, ਇਹਨਾਂ ਨੂੰ ਖਾਣ ਪੀਣ ਦਾ ਖਰਚਾ ਤੁਸੀਂ ਆਪ ਹੀ ਚੱਕਦੇ ਹੋ?
ਇਕੱਲੇ ਹੀ।
ਇਕੱਲਾ ਆਪ ਹੀ?
ਹਾਂਜੀ, ਇਕੱਲੇ ਹੀ ਆਪ ਹੀ।
ਕੀ ਕੀ ਖਵਾਉਂਦੇ ਹੋ ਇਹਨਾਂ ਨੂੰ?
ਜੋ ਪਰਮਾਤਮਾ ਦੇ ਦਿੰਦਾ। ਕਈ ਵਾਰੀ ਸੁੱਕੀ ਵੀ ਬਣਾ ਕੇ ਦੇ ਦਿੰਦਾ, ਠੀਕ ਆ ਜੀ। ਕਈ ਵਾਰ ਦੁੱਧ ਨਾਲ ਰੋਟੀ ਦੇ ਦਿੰਦਾ ਅਤੇ ਕਈ ਵਾਰੀ ਚਿਕਨ ਨਾਲ ਰੋਟੀ ਦੇ ਦਿੰਦਾ।
ਸਾਰਾ ਕੁਝ ਮਤਲਬ ਆਪ ਹੀ ਮੈਨੇਜ ਕਰਦੇ ਹੋ?
ਸਾਰਾ ਕੁਛ ਆਪ ਹੀ ਹਾਂ, ਆਪ ਹੀ ਮੈਨੇਜ ਕਰਦਾ ਮੈਂ।
ਅੱਛਾ, ਕਿਤੇ ਨਾ ਕਿਤੇ ਹੁੰਦਾ ਹੋਊਗਾ ਕਿ ਹਾਂ, ਜਿਵੇਂ ਕਿਹਾ ਤੁਸੀਂ ਤੁਹਾਡੇ 24 ਘੰਟੇ ਨਾਲ ਹੀ ਰਹਿੰਦਾ ਹੈ, ਪਰ ਕਿਤੇ ਨਾ ਕਿਤੇ ਹੁੰਦਾ ਹੋਊਗਾ ਕਿਤੇ ਐਮਰਜੈਂਸੀ ਜਾਣਾ ਪੈ ਗਿਆ ਜਾਂ ਫਿਰ ਕੁਝ ਹੋ ਜਾਵੇ, ਫਿਰ ਕਿੱਦਾਂ ਮੈਨੇਜ ਕਰਦੇ ਹੋ?
ਕੁਛ ਨਹੀਂ, ਐਮਰਜੈਂਸੀ ਅਗਰ ਜਾਣਾ ਪਊਗਾ ਤਾਂ ਚਲੇ ਜਾਂਦਾ, ਪਰ ਮੈਂ ਇਹਨੂੰ ਇਕੱਲਾ ਨਹੀਂ ਛੱਡ ਕੇ ਨਹੀਂ ਜਾਂਦਾ। ਮੈਂ ਜਿੱਥੇ ਵੀ ਜਾਣਾ ਮੈਂ ਇਹਦੇ ਨਾਲ ਹੀ ਜਾਊਗਾ ਮੇਰੇ, ਚਾਹੇ ਫੈਮਿਲੀ 'ਚ ਜਾਵਾਂ, ਚਾਹੇ ਵਿਆਹ ਸ਼ਾਦੀ 'ਚ ਜਾਵਾਂ, ਚਾਹੇ ਮੈਂ ਮਰਗ 'ਤੇ ਜਾਵਾਂ, ਜਿੱਥੇ ਵੀ ਜਾਵਾਂ ਮਰਜ਼ੀ, ਪਰ ਮੇਰੇ ਨਾਲ ਜਾਊਗਾ।
ਅੱਛਾ। ਪਰ ਕਿਤੇ ਨਾ ਕਿਤੇ ਵਹਿਮ ਲੋਕਾਂ ਵੱਲੋਂ ਕੀਤੇ ਜਾਂਦੇ ਨੇ।
ਫਿਰ ਆਪਾਂ ਬੰਦਾ ਛੱਡ ਦਈਦਾ ਜੀ, ਉਹ ਦੂਰ ਹੋ ਜਾਈਦਾ ਉਹ ਤੋਂ। ਆਪਾਂ ਨੂੰ ਕਹਿੰਦਾ ਭਰਾਵਾ ਆਪਣੇ ਹੁਣ ਇਹ ਤੋਂ ਵੱਧ ਕੇ ਆਪਣੇ ਹੋਰ ਮੈਨੂੰ ਆਸ ਹੋਰ ਇਹ ਤੋਂ ਵੱਧ ਕੀ ਹੋਊ?
ਭਾਵੇਂ ਆਪਣੇ ਹੋਣ।
ਮੈਂ ਆਪਣਾ ਇਕੱਲਾ ਰਹਿ ਰਿਹਾ ਵਾਂ, ਮੇਰੇ ਭਾਈ ਭੈਣ ਆਪਦੇ ਅਲੱਗ ਰਹਿੰਦੇ ਆ। ਇਹ ਤੋਂ ਵੱਧ ਕਿਹੜਾ ਕੋਈ ਸਬੂਤ ਨਹੀਂ ਹੈਗਾ ਨਾ।
ਉਹ ਪੁੱਛਦੇ ਨਹੀਂ ਕਦੇ? ਕਦੇ ਪੁੱਛਦੇ ਨਹੀਂ?
ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਉਹ ਆਪਦੀ ਫੈਮਿਲੀ 'ਚ ਖੁਸ਼, ਆਪਾਂ ਆਪਣੀ ਫੈਮਿਲੀ 'ਚ ਖੁਸ਼।
ਕਿਆ ਬਾਤ ਹੈ, ਮਤਲਬ ਇਹਨੂੰ ਹੀ ਇੱਕ ਪਰਿਵਾਰ ਜਿਹੜਾ ਮੰਨਿਆ ਹੋਇਆ।
ਹਾਂ, ਮੇਰੀ ਫੈਮਿਲੀ ਇਹੀ ਆ ਇਹ।
ਮਤਲਬ ਕਿਹਾ ਜਾਂਦਾ ਜਿਹੜੇ ਕਿ ਖੂਨੀ ਰਿਸ਼ਤੇ ਹੁੰਦੇ ਨੇ ਉਹ ਤਾਂ ਰੱਬ ਵੱਲੋਂ ਬਣਾਏ ਕੇ ਜਾਂਦੇ।
ਖੂਨੀ ਰਿਸ਼ਤੇ ਦਗਾ ਦੇ ਦਿੰਦੇ ਆ, ਦਗਾ ਦਿੰਦੇ ਆ, ਪਰ ਇਹ ਵਫਾਦਾਰ ਨੇ। ਤੁਹਾਨੂੰ ਮੈਂ ਕਹਿ ਦੇਵਾਂ, ਠੀਕ ਆ, ਆਪਾਂ ਇਮਾਰਤ ਤੋਂ ਡਰ ਕੇ ਕਹਿੰਦੇ ਹਾਂ, ਇੱਕ ਦਿਨ ਠੰਡੀ ਹਵਾ ਚੱਲਦੀ ਸੀਗੀ, ਮੈਂ ਇਸੇ ਫੁੱਟਪਾਥ ਦੇ ਉੱਤੇ ਮੈਂ ਸੋ ਗਿਆ, ਇਸੇ ਫੁੱਟਪਾਥ 'ਤੇ ਸੋ ਗਿਆ ਅਤੇ ਦੋ ਜਾਨਵਰ ਮੇਰੇ ਸਰ ਦੇ ਕੋਲੇ ਬੈਠੇ, ਦੋ ਮੇਰੇ ਪੈਰਾਂ ਕੋਲੇ ਬੈਠੇ, ਦੋ ਮੇਰੇ ਅੰਦਰ ਬੈਠੇ, ਇੱਕ ਮੇਰਾ ਬਾਹਰ ਬੈਠਿਆ।
ਹੂੰ।
ਉੱਧਰ ਵੀ ਗੇਟ ਹੈਗਾ ਵਾ, ਉਹ ਦੋਨੇ ਖੁੱਲ੍ਹੇ ਗੇਟ। ਉਹ ਜਦੋਂ ਮੈਂ ਉੱਠਿਆ, ਉੱਠਣ ਤੋਂ ਬਾਅਦ ਮੈਂ ਦੇਖਿਆ ਕਿ ਜਾਂ ਦੋ ਮੇਰੇ ਘਰ ਦੇ ਇੱਥੇ ਪੈਰਾਂ ਕੋਲੇ, ਦੋ ਮੇਰੇ ਸਿਰ ਦੇ ਕੋਲੇ, ਦੋ ਅੰਦਰ ਬੈਠੇ। ਤਾਂ ਮੈਂ ਰੂਹ ਬਹੁਤ ਖੁਸ਼ ਹੋਈ ਇਸ ਚੀਜ਼ ਨੂੰ ਦੇਖ ਕੇ ਕਿ ਦੇਖ ਯਾਰ ਦੀਪਕ, ਤੂੰ ਇਕੱਲਾ ਬੇਹੋਸ਼ ਹੋ ਕੇ ਤੂੰ ਸੋ ਗਿਆ ਠੰਡੀ ਹਵਾ ਦੀ ਲਹਿਰ ਦੇ ਵਿੱਚ ਅਤੇ ਘਰ ਤੇਰੇ ਦੋਨੇ ਖੁੱਲ੍ਹੇ ਪਏ। ਉਹ ਜਦ ਕਿ ਤੁਸੀਂ ਇਹ ਰੋਡ ਦੇਖ ਸਕਦੇ ਹੋ ਕਿ ਕੁਛ ਵੀ ਇੱਥੇ ਜੋ ਮਰਜ਼ੀ ਕਰ ਬੰਦਾ ਕਰੀ ਜਾਵੇ, ਕੋਈ ਕੋਈ ਮਤਲਬ ਨਹੀਂ ਹੈਗਾ, ਚਾਹੇ ਬੰਦੇ ਜੋ ਮਰਜ਼ੀ ਵੱਢ ਕੇ ਸੁੱਟ ਦਿਓ, ਜੋ ਮਰਜ਼ੀ ਕਰੀ ਜਾਓ, ਇੱਥੇ ਕੋਈ ਉਹ ਨਹੀਂ ਹੈਗਾ। ਪਰ ਇਹ ਜਾਨਵਰ ਮੈਨੂੰ ਇੰਨਾ ਬਹੁਤ ਸੋਹਣਾ ਲੱਗਿਆ ਕਿ ਮੈਂ ਸੁੱਤਾ ਪਿਆ, ਮੇਰੇ ਮਗਰੋਂ ਵੀ ਇਹ ਰਾਖੀ ਕਰ ਰਹੇ ਨੇ।
ਅੱਛਾ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਛੋਟਾ ਭੈਣ ਤੇ ਭਰਾ ਸੀਗਾ, ਵੀ ਕਿਸ ਕਾਰਨ ਉਹ ਤੁਹਾਨੂੰ ਛੱਡ ਗਏ ਜਾਂ ਤੁਹਾਡੇ ਤੋਂ ਅਲੱਗ ਹੋ ਗਏ?
ਛੱਡ ਨਹੀਂ ਗਏ, ਛੱਡੇ ਨਹੀਂ ਹੈਗੇ ਉਹਨਾਂ ਨੇ, ਯਾਨੀ ਕਿ ਉਹਨਾਂ ਦੀ ਸੋਚ ਔਰ ਮੇਰੀ ਸੋਚ ਦੇ ਵਿੱਚ ਫਰਕ ਆ।
ਹੂੰ। ਕੀ ਫਰਕ ਹੈ?
ਉਹ ਆਪਣੇ ਹਿਸਾਬ ਨਾਲ ਜੀਣਾ ਚਾਹੁੰਦੇ, ਆਪਾਂ ਆਪਣੇ ਹਿਸਾਬ ਨਾਲ ਜੀਣਾ ਚਾਹੁੰਦੇ। ਹੁਣ ਉਹ ਫੈਮਿਲੀ ਵਾਲੇ, ਹੁਣ ਮੰਨ ਲਓ ਹੁਣ ਕੋਈ ਬੰਦਾ ਫੈਮਿਲੀ ਦੇ ਵਿੱਚ ਹੋਊਗਾ ਤਾਂ ਕੋਈ ਹੁਣ ਮੇਰੇ ਵਰਗਾ ਮੰਨ ਲਓ, ਠੀਕ ਆ ਨਾ, ਮੈਂ ਹੈਗਾ, ਮੈਂ ਆਪਣੀ ਫੈਮਿਲੀ 'ਚ ਮੈਂ ਆਪਣਾ ਖੁਸ਼ ਹਾਂ, ਜਿੱਦਾਂ ਵੀ ਮੈਂ ਹੈਗਾ ਮੈਂ ਖੁਸ਼ ਹਾਂ, ਜਿੱਦਾਂ ਵੀ ਹੈਗਾ ਮੈਂ ਖੁਸ਼ ਹਾਂ ਕਿ ਮੈਂ ਜਾਨਵਰਾਂ ਮੇਰਾ ਦਿਲ ਲਗਾਓ ਲੱਗਿਆ ਹੋਇਆ, ਮੈਂ ਇਹਨਾਂ ਨਾਲ ਖੁਸ਼ ਹਾਂ।
ਹੂੰ।
ਉਹ ਵੀ ਜਾਨਵਰ ਪਾਲਦੇ ਨੇ, ਇਹ ਗੱਲ ਕਿ ਨਹੀਂ ਪਾਲਦੇ, ਪਰ ਉਹਨਾਂ ਦੀ ਰਹਿਣੀ ਸਹਿਣੀ ਅਲੱਗ ਆ, ਮੇਰੀ ਰਹਿਣੀ ਸਹਿਣੀ ਅਲੱਗ ਆ। ਹੁਣ ਮੇਰੇ ਕੋਲੇ ਯਾਰ ਦੋਸਤ ਆਉਂਦੇ ਆ, ਠੀਕ ਆ, ਯਾਰ ਦੋਸਤ ਆ ਕੇ ਮੈਨੂੰ ਕਹਿੰਦੇ ਆ ਜਾਨਵਰ ਇੱਥੇ ਬੈਠਾ, ਉੱਥੇ ਬੈਠਾ। ਮੈਂ ਕਹਿੰਦਾ ਭਰਾਵਾ ਤੁਸੀਂ ਬੈਠਣਾ ਬੈਠਣਾ ਤਾਂ ਤੁਸੀਂ ਬਾਹਰ ਹੋਇਓ, ਇਹ ਇੱਥੇ ਹੀ ਬੈਠਣਗੇ।
ਕਿਆ ਬਾਤ! ਮਤਲਬ ਕਿਤੇ ਨਾ ਕਿਤੇ ਜਿਹੜੇ ਇਨਸਾਨੀਅਤ ਰਿਸ਼ਤੇ ਨੂੰ ਛੱਡ ਕੇ ਤੁਸੀਂ ਇਹਨਾਂ ਨਾਲ ਉਹ ਕਰ ਰਹੇ ਹੋ, ਪਿਆਰ ਕਰ ਰਹੇ ਹੋ।
ਇਸ ਚੀਜ਼ ਦਾ ਮੈਂ ਇਕੱਲਾ ਸਬੂਤ ਨਹੀਂ ਦੇ ਸਕਦਾ। ਇਸ ਚੀਜ਼ ਦੇ ਕਹੋਗੇ ਤਾਂ ਜਿੰਨੇ ਵੀ ਮੇਰੇ ਕਈ ਯਾਰ ਦੋਸਤ ਇੱਥੇ ਆ ਜਾਂਦੇ ਆ, ਉਹ ਸਾਰੇ ਤੁਹਾਨੂੰ ਇਹੀ ਗੱਲ ਕਹਿਣਗੇ ਕਿ ਇਹ ਬੰਦਾ ਸਿੱਧਾ ਇੱਦਾਂ ਹੀ ਚੱਲਦਾ, ਖਾਣਾ ਖਾਓ, ਰਹਿਣਾ ਰਹੋ, ਨਹੀਂ ਤਾਂ ਤੁਸੀਂ ਬਾਹਰ ਹੋ ਜਾਓ।
ਭਾਜੀ, ਕਦੇ ਸੋਚਿਆ ਕਿ ਇਹਨਾਂ ਬਿਨਾਂ ਤੁਹਾਡਾ ਕੀ ਬਣੂਗਾ, ਜੇ ਇਹ ਨਹੀਂ ਹੋਣਗੇ ਤਾਂ ਤੁਸੀਂ ਮਤਲਬ ਕਿੱਦਾਂ ਦਾ ਆਪਣੇ ਆਪ ਨੂੰ ਸੋਚਦੇ ਕਿ ਜੇ ਇਹ ਨਾ ਹੋਏ ਤਾਂ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਹੋਊਗੀ?
ਦੇਖੋ, ਜ਼ਿੰਦਗੀ ਤਾਂ ਖੈਰ ਪਰਮਾਤਮਾ ਨੇ ਦੇਣੀ ਹੈ, ਜਿੱਦਾਂ ਦੀ ਵੀ ਦੇਣੀ ਆ, ਠੀਕ ਹੈ ਨਾ, ਰੁੱਖੀ ਸੁੱਖੀ। ਹੁਣ ਵੀ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਮੇਰਾ ਜਾਨਵਰ ਜਿਹੜਾ ਚੋਰੀ ਹੋਇਆ, ਮੈਨੂੰ ਬਹੁਤ ਹੀ ਜ਼ਿਆਦਾ ਮੇਰੇ ਨਾਲ ਉਹਦਾ ਲਗਾਓ ਸੀਗਾ ਠੀਕ ਆ, ਇਹ ਇਹਦੇ ਨਾਲ ਹਜੇ ਹੈਗਾ ਲਗਾਓ, ਮੈਂ ਨਹੀਂ ਕਹਿੰਦਾ ਕਿ ਨਹੀਂ ਹੈਗਾ ਲਗਾਓ, ਹੈਗਾ ਇਹਦੇ ਨਾਲ, ਪਰ ਇੰਨਾ ਲਗਾਓ ਨਹੀਂ ਹੈਗਾ ਜਿੰਨਾ ਮੇਰੇ ਨਾਲ ਉਸ ਜਾਨਵਰ ਨਾਲ ਹੋਇਆ ਵਾ ਲਗਾਓ, ਕਿਉਂਕਿ ਉਹ ਜਾਨਵਰ ਦੀ ਮੈਂ ਇਕੱਲਾ ਨਹੀਂ, ਮੇਰੇ ਨਾਲ ਉਹ ਜਾਨਵਰ ਅੰਮ੍ਰਿਤਸਰ ਘੁੰਮਿਆ, ਦਿੱਲੀ ਘੁੰਮਿਆ, ਹਰਿਦੁਆਰ ਘੁੰਮਿਆ ਮੇਰੇ ਨਾਲ ਉਹ ਜਾਨਵਰ।
ਸਕੂਟਰ ਤੇ ਹੀ ਲੈ ਜਾਂਦੇ ਹੋ?
ਸਕੂਟਰ 'ਤੇ ਲੈ ਕੇ ਗਿਆ ਜੀ, ਠੀਕ ਹੈ ਜੀ। ਅੰਬਾਲੇ ਮੇਰੇ ਨਾਨਕੇ ਨੇ, ਅੰਬਾਲੇ ਵੀ ਉਹ ਘੁੰਮ ਕੇ ਆਇਆ ਵਾ ਅਤੇ ਉੱਥੇ ਦੇ ਬੰਦੇ ਹਰਿਦੁਆਰ ਦੇ ਵਿੱਚ ਕਈ ਥਾਵਾਂ 'ਤੇ ਜਿੱਥੇ ਜਿੱਥੇ ਮੈਂ ਰੁਕਿਆ ਵਾਂ, ਸਟੋਪ ਕੀਤਾ ਵਾ, ਉਹ ਵੀ ਬੰਦੇ ਤੁਹਾਨੂੰ ਇਹੀ ਗੱਲ ਕਹਿਣਗੇ ਕਿ ਹਾਂ ਵੀ ਉਹ ਬੰਦੇ ਸਪੇਸ ਸੀਗੀ, ਜਾਨਵਰ ਦੀ ਸਪੇਸ ਸੀਗੀ ਕਿ ਉਹ ਜਾਨਵਰ ਬਹੁਤ ਸੋਹਣਾ ਸੀਗਾ। ਉਹ ਜਿੱਥੇ ਮੈਂ ਕੰਮ ਕਰਨ ਜਾਂਦਾ ਵਾ, ਉਹ ਜਾਨਵਰ ਦੀ ਮੇਰੀ ਘੱਟ ਉਹਦੀ ਸਪੇਸ ਵੱਧ ਕਰਨਗੇ, ਮੈਨੂੰ ਇੰਨਾ ਕੁ ਪਤਾ ਵਾ।
ਨਹੀਂ, ਹੁਣ ਹੈਗੀ ਹੈ ਕਿ ਕਿਤੇ ਨਾ ਕਿਤੇ ਉਮੀਦ ਤੁਹਾਡਾ ਜਿਹੜਾ ਤੁਹਾਡਾ ਜਾਨਵਰ ਚੋਰੀ ਹੋਇਆ ਉਹ ਵਾਪਸ ਆਊਗਾ?
ਦੇਖੋ, ਉਮੀਦ ਤਾਂ ਹਰ ਬੰਦੇ ਨੂੰ ਹੁੰਦੀ ਹੈ ਨਾ ਕਿ ਆਊਗਾ। ਚਲੋ ਪਰਮਾਤਮਾ ਦੇ ਘਰੇ ਦੇਰ ਆਂਦੇ ਨਹੀਂ, ਮੈਂ ਤਾਂ ਇਹ ਕਹਿੰਦਾ ਪਰਮਾਤਮਾ ਨੂੰ ਕਿ ਪਰਮਾਤਮਾ ਜੇ ਇਹੋ ਜਿਹੇ ਇਨਸਾਨ ਹੁੰਦੇ ਨਾ, ਪਹਿਲੀ ਗੱਲ ਤਾਂ ਤੂੰ ਐਸੀ ਕੋਕੀ ਨਾ ਭਰ, ਆਪਾਂ ਤਾਂ ਇੱਕ ਗੱਲ ਕਹਿੰਦੇ ਹਾਂ, ਠੀਕ ਹੈ ਨਾ, ਸਾਫ਼ ਜਿਹੀ ਗੱਲ ਹੈ।
ਜੀ।
ਚਾਹੇ ਕਿਸੇ ਨੂੰ ਮੇਰੀ ਇਹ ਗੱਲ ਦਾ ਗੁੱਸਾ ਵੀ ਲੱਗੂਗਾ ਕਿ ਹਾਂ ਬਈ ਦੀਪਕ ਇੱਦਾਂ ਦੀ ਗੱਲ ਬੋਲਦਾ ਪਿਆ, ਪਰ ਕਿਸੇ ਦੇ ਜਜ਼ਬਾਤਾਂ ਨਾਲ, ਕਿਸੇ ਦੇ ਦਿਲ ਨਾਲ ਇੱਦਾਂ ਨਹੀਂ ਖੇਡਣਾ ਚਾਹੀਦਾ। ਜੇ ਤੁਸੀਂ ਕਰਨਾ ਹੀ ਹੈ, ਤੁਹਾਡੇ ਇੰਨਾ ਦਮ ਹੈਗਾ, ਤੁਸੀਂ ਸਾਹਮਣੇ ਆਓ, ਸਾਹਮਣੇ ਆ ਕੇ ਬੰਦੇ ਨਾਲ ਬੰਦਾ ਟੱਕਰੋ, ਫਿਰ ਤਾਂ ਮੈਂ ਕਹਿੰਦਾ ਕਿ ਹਾਂ ਵੀ ਬੰਦੇ ਨਾਲ ਬੰਦਾ ਟੱਕਰਿਆ ਵਾ। ਤੁਸੀਂ ਬੇਜ਼ੁਬਾਨ ਨੂੰ ਚੋਰੀ ਕਰਕੇ ਕੀ ਫਾਇਦਾ ਮਿਲਦਾ? ਜੇ ਤੁਹਾਡੀ ਮੇਰੇ ਨਾਲ ਇੰਨੀ ਖਾਰ ਆ ਤੇ ਤੁਸੀਂ ਸਿੱਧਾ ਆ ਕੇ ਹਿੱਕ 'ਤੇ ਵੱਜੋ ਯਾਰ।
ਅੱਛਾ, ਕਿਸੇ ਤੇ ਸ਼ੱਕ ਹੈਗਾ ਕਿ ਹਾਂ ਕਿਸੇ ਨੇ
ਨਹੀਂ, ਸ਼ੱਕ ਮੈਂ ਕਿਸੇ 'ਤੇ ਨਹੀਂ ਕਰ ਸਕਦਾ। ਸ਼ੱਕ ਦੇ ਵਿੱਚ ਹੁਣ ਸ਼ੱਕ ਔਰ ਵਹਿਮ ਦਾ ਕੋਈ ਇਲਾਜ ਨਹੀਂ ਹੈਗਾ। ਇਸ ਕਰਕੇ ਮੈਂ ਸ਼ੱਕ ਔਰ ਵਹਿਮ ਨਹੀਂ ਕਰ ਸਕਦਾ ਕਿਸੇ 'ਤੇ ਵੀ।
ਬਿਲਕੁਲ।
ਜੇ ਮੈਂ ਕਹਾਂ ਕਿ ਮੈਂ ਸ਼ੱਕ ਔਰ ਵਹਿਮ ਕਰਾਂ ਤਾਂ ਸ਼ੱਕ ਵਹਿਮ ਨਹੀਂ ਕਰ ਸਕਦਾ, ਕਿਉਂਕਿ ਇਹ ਦੋ ਚੀਜ਼ਾਂ ਦੀ ਮੈਨੂੰ ਉਹ ਨਹੀਂ ਹੈਗੀ ਕਿ ਮੈਂ ਸ਼ੱਕ ਵਹਿਮ ਕਰਾਂ ਨਾ।
ਅੱਛਾ, ਇਹਨੂੰ ਕਿਤੇ ਕਿਤੇ ਲੈ ਕੇ ਜਾਂਦੇ ਹੋ, ਕਿਤੇ ਕਿਤੇ ਘੁਮਾਇਆ ਹਜੇ ਤੱਕ ਉਹਨੂੰ? ਜਿਵੇਂ ਕਿ ਤੁਸੀਂ ਕਹਿ ਰਹੇ ਹੋ ਹਰਿਦੁਆਰ ਹੋ ਗਿਆ, ਦਿੱਲੀ ਹੋ ਗਿਆ, ਹਰ ਅੰਬਾਲਾ ਹੋ ਗਿਆ, ਹਰ ਪਾਸੇ ਘੁਮਾਇਆ। ਇਹਨੂੰ ਕਿੱਥੇ ਕਿੱਥੇ ਘੁਮਾਤਾ?
ਇਹ ਫਿਲਹਾਲ ਹਜੇ ਲੋਕਲੀ ਘੁੰਮ ਰਹੇ ਲੁਧਿਆਣੇ ਦੇ ਵਿੱਚ ਵਿੱਚ।
ਲੁਧਿਆਣੇ ਦੇ ਵਿੱਚ।
ਹਾਂਜੀ।
ਕਿੰਨਾ ਚਿਰ ਦਾ ਇਹ?
ਇਹ 1.5 ਸਾਲ ਦਾ ਹੋ ਗਿਆ।
1.5 ਸਾਲ। ਅੱਛਾ, ਜਿੰਨੇ ਵੀ ਇਹ ਡੌਗ ਨੇ, ਸਟਰੀਟ ਡੌਗ ਨੇ, ਸਾਰਿਆਂ ਨੂੰ ਆਪਣੇ ਪੁੱਤਾਂ ਵਾਂਗੂ ਪਾਲ ਰਹੇ ਹੋ?
ਹਾਂਜੀ, ਸਾਰਿਆਂ ਨੂੰ ਪਾਲੀ ਦਾ ਜੀ।
ਇਹਨਾਂ ਨੂੰ ਹੀ ਫੈਮਿਲੀ ਮੰਨਦੇ ਹੋ?
ਹਾਂਜੀ, ਇਹੀ ਫੈਮਿਲੀ ਹੈ ਆਪਣੀ।
ਅੱਛਾ, ਕੀ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਮੈਂ ਜਾਂਦੇ ਜਾਂਦੇ ਇਹੀ ਕਹਿਣਾ ਚਾਹੂੰਗਾ ਕਿ ਸਾਰਿਆਂ ਨੂੰ ਕਿ ਆਪਣੀ ਆਹ ਦੇਖੋ, ਹੱਥ ਜੋੜ ਕੇ ਬੇਨਤੀ ਆ, ਠੀਕ ਆ, ਜਿੰਨੇ ਵੀ ਜਾਨਵਰ ਨੇ, ਠੀਕ ਆ, ਤੁਸੀਂ ਇਹਨਾਂ ਦੀ ਰਕਸ਼ਾ ਕਰੋ ਜਾਂ ਤੁਸੀਂ ਕਾਹਨੂੰ ਇਹਨਾਂ ਨੂੰ ਮਾਰਦੇ ਹੋ? ਤੁਹਾਡੇ ਤੋਂ ਤੁਸੀਂ ਰੋਟੀ ਜਿਹੜੀ ਕੂੜੇ 'ਚ ਵੀ ਸਿੱਟ ਦਿੰਦੇ ਹੋ, ਉਹੀ ਰੋਟੀ ਤੁਸੀਂ ਘਰ ਦੇ ਬਾਹਰ ਵੀ ਰੱਖ ਦੋਗੇ ਤਾਂ ਤੁਹਾਡਾ ਹੀ ਫਾਇਦਾ ਹੋਊਗਾ ਨਾ, ਕੋਈ ਘਾਟਾ ਤਾਂ ਹੋਣ ਨਹੀਂ ਲੱਗਾ। ਜੇ ਤੁਸੀਂ ਉਹੀ ਸੁੱਕੀ ਰੋਟੀ ਤੁਸੀਂ ਕੂੜੇ 'ਚ ਚੱਕ ਕੇ ਵੇਚ ਹੀ ਦੇਣੀ ਆ, ਉਹ ਪੈਸਿਆਂ ਦੇ ਪਿੱਛੇ ਵੇਚਣੀ ਆ ਤੁਸੀਂ, ਹੋਰ ਤਾਂ ਕੋਈ ਇਹ ਨਹੀਂ ਹੈਗਾ ਤੁਹਾਨੂੰ ਕਿ ਯਾਰ ਦੋ ਰੋਟੀਆਂ ਜਿਹੜੀ ਬਚੀਆਂ ਨੇ ਤੁਹਾਡੀ ਬਈਆਂ ਨੇ, ਉਹ ਦੋ ਰੋਟੀਆਂ ਤੁਸੀਂ ਦਰਵਾਜ਼ੇ ਦੇ ਕੋਲੇ ਰੱਖ ਦਿਓ ਜਾਂ ਇੱਥੇ ਜਾਨਵਰਾਂ ਨੂੰ ਪਾ ਦਿਓ। ਤੁਹਾਡੇ 'ਚ ਇੰਨੀ ਕੁ ਦਇਆ ਹੋਣੀ ਚਾਹੀਦੀ ਹੈ। ਹਾਲਾਂਕਿ ਇਹ ਰੋਟੀ ਇਨਸਾਨ ਇਹਨਾਂ ਨੂੰ ਦਿੱਤੀ ਹੈ, ਮੈਂ ਤਾਂ ਇਹ ਗੱਲ ਕਹਿੰਦਾ, ਠੀਕ ਆ, ਅਤੇ ਆਪਾਂ ਫਿਰ ਵੀ ਇਹਨਾਂ ਦੀ ਕਦਰ ਨਹੀਂ ਕਰਦੇ। ਤੁਸੀਂ ਇਹ 'ਤੇ ਵੱਟਾ ਵੀ ਮਾਰਦੇ ਹੋ, ਗੱਡੀਆਂ ਵੀ ਚੜ੍ਹਾ ਦਿੰਦੇ ਹੋ ਅਤੇ ਕਦੀ ਗਰਮ ਪਾਣੀ ਸਿੱਟ ਦਿੰਦੇ ਹੋ, ਕੋਈ ਤੇਜ਼ਾਬ ਸਿੱਟ ਦਿੰਦੇ ਹੋ, ਕੋਈ ਜ਼ਹਿਰ ਦੇ ਕੇ ਬੱਚਿਆਂ ਨੂੰ ਮਾਰ ਦਿੰਦੇ ਹੋ, ਕੋਈ ਲਾਇਨਤ ਸਿੱਟ ਦਿੰਦੇ ਆ, ਕੋਈ ਕੁਛ ਕਰਦੇ ਆ। ਅਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇੱਦਾਂ ਨਾ ਕਰਿਆ ਕਰੋ।
ਤੋ ਕਿਤੇ ਨਾ ਕਿਤੇ ਜਿੱਥੇ ਪਰਿਵਾਰ ਦੀ ਕਮੀ ਜਿਹੜੇ ਨੇ ਸਟਰੀਟ ਡੌਗਸ ਪੂਰੇ ਕਰ ਰਹੇ ਨੇ, ਪੂਰੇ ਪੁੱਤਾਂ ਵਾਂਗੂ ਇਹਨਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਜਾ ਰਿਹਾ। ਹਮੇਸ਼ਾ ਕਿਤੇ ਵੀ ਜਾਣਾ ਹੈ, ਕੁਝ ਵੀ ਕਰਨਾ, ਨਾਲ ਹੀ ਹੁੰਦੇ ਨੇ। ਤੁਹਾਨੂੰ ਕਿੱਦਾਂ ਦੀ ਲੱਗੀ ਹੈ ਇਹਨਾਂ ਦੀ ਸਟੋਰੀ? ਜੇਕਰ ਤੁਸੀਂ ਇਹਨਾਂ ਦੇ ਜਿਵੇਂ ਡੌਗ ਦੀ ਫੋਟੋ ਨਾਲ ਦੀ ਨਾਲ ਅਸੀਂ ਸ਼ੇਅਰ ਵੀ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਜੇਕਰ ਤੁਹਾਨੂੰ ਕਿਤੇ ਲੱਭਦਾ ਹੈ ਤਾਂ ਪਲੀਜ਼ ਇਹਨਾਂ ਨੂੰ ਜਿਹੜਾ ਹੈ, ਇਹਨਾਂ ਦਾ ਜਿਹੜਾ ਡੌਗ ਆ ਵਾਪਸ ਕਰ ਦਿੱਤਾ ਜਾਵੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।